ਆਉਂਦਾ ਸੀ ਕਿ ਜਦੋਂ ਬੰਦਾ ਰਿਟਾਇਰ ਹੋ ਗਿਆ, ਉਹਨੂੰ ਆਪਣੀ ਸਿਹਤ ਵੱਲ ਧਿਆਨ ਦੇਣਾ ਚਾਹੀਦਾ ਕਿ ਪਰਮਾਤਮਾ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ। ਤੇ ਮੈਨੂੰ ਸੱਚੀ ਗੱਲ ਆ, ਜੇ ਮੈਂ ਕਿਹਾ ਮੈਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਸਾਰਾ ਜ਼ੋਰ ਆਪਣੀ ਸਿਹਤ ਤੇ ਲਾਇਆ ਆ। ਦੋ ਤਿੰਨ ਤਿੰਨ ਘੰਟੇ ਸਵੇਰੇ ਲੱਗਦੇ ਨੇ ਤੇ ਕੇਰਾਂ ਜਰਾ ਤੁਹਾਨੂੰ ਵਜਨ ਵੀ ਜਿਹੜਾ ਮਾਲ ਇਕੱਠਾ ਹੋਇਆ ਸੀ ਤੇ ਚਰਬੀ ਖਾਸੀ ਕੱਢੀ ਹੈ। ਵਜਨ ਵੀ ਸਾਰਾ ਜ਼ੋਰ ਲੱਗੀ ਹੈ। ਮੈਂ ਆਪਣੀ ਆਪਣੀਆਂ ਚ ਮਹਿਸੂਸ ਕਰਾ ਰਿਹਾ। ਉਹ ਕਹਿੰਦਾ ਮੈਂ ਕਿਹਾ ਦਵਾਈ ਲੈਣਾ, ਮੈਂ ਕੰਮ ਹੋ ਜਾਂਦਾ, ਸਵੇਰੇ ਹੱਥ ਵੀ ਲਾ ਲੈਂਦਾ। ਪਰ ਇਹ ਹੋਣਾ ਵੀ ਚਾਹੀਦਾ, ਮੈਂ ਪ੍ਰੈਕਟੀਕਲ ਕਹਿੰਦਾ ਸੀ ਰਿਟਾਇਰ। ਤੁਸੀਂ ਦੇਖਿਆ ਵੀ ਕਈ ਸਾਥੀ ਰਿਟਾਇਰ ਹੋ ਗਏ ਨੇ, ਉਹ ਅਜੇ ਵੀ ਇਸ ਕੁਰਸੀ ਨੂੰ ਪਾਂਚੇ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਆਤਮਿਕ ਤੌਰ ਤੇ ਬੁੱਧੂ ਹੁੰਦੇ ਨੇ। ਮੇਰੇ ਹਿਸਾਬ ਨਾਲ ਸਾਨੂੰ ਮੈਨੂੰ ਲੱਗ ਰਿਹਾ ਵੀ ਇਹ ਭੁੱਲ ਜਾਣਾ ਚਾਹੀਦਾ। ਤੁਹਾਨੂੰ ਸਾਥੀ ਯਾਦ ਕਰਨ ਤਾਂ ਜ਼ਿਆਦਾ ਵਧੀਆ। ਐਵੇਂ ਬਰਾਬਰ ਪੈਰਲਲ ਪੋਸਟਾਂ ਪਾਉਣੀਆਂ, ਪੈਰਲਲ ਉਹ ਕਰਨਾ ਮੈਨੂੰ ਚੰਗਾ ਨਹੀਂ ਲੱਗਦਾ। ਉਹ ਆਪਾਂ ਆਪਣੀ ਸਿਹਤ ਨਾਲ ਖਿਲਵਾੜ ਕਰ ਰਹੇ ਜੋ ਮੈਨੂੰ ਲੱਗਦਾ। ਮੈਂ ਇਕੱਤੀ ਜੁਲਾਈ ਦੋ ਹਜ਼ਾਰ ਤੇਈ ਨੂੰ ਫਿਰ ਰਿਟਾਇਰ ਹੋ ਕੇ ਗਿਆ ਸੀਗਾ ਤੇ ਮੈਨੂੰ ਬੀਪੀ ਦੀ ਗੋਲੀ ਲੱਗੀ ਹੋਈ ਸੀ। ਯੂਰਿਕ ਐਸਿਡ ਮੇਰਾ ਸੱਤ ਸੀ ਤੇ ਵਜਨ ਮੇਰਾ ਤਰਾਨਵੇਂ ਕਿਲੋ ਸੀ ਤੇ ਕੈਸਟਰੋਲ ਮੇਰੇ ਦੋ ਸੌ ਪਝੱਤਰ ਸੀ ਤੇ ਹੁਣ ਮੇਰੇ ਕੈਸਟਰੋਲ ਦੋ ਸੌ ਸੱਤਰ ਨੇ, ਯੂਰਿਕ ਐਸਿਡ ਮੇਰਾ ਸਾਢੇ ਚਾਰ ਤੇ ਆ, ਵਜਨ ਅੱਸੀ ਕਿਲੋ ਹੈ ਤਰਾਨਵੇਂ ਤੋਂ ਤੇ ਬੀਪੀ ਦੀ ਗੋਲੀ ਬੰਦ। ਪਰ ਅੱਜ ਬੈਠੇ ਦੀ ਕੌਡੀ ਜ਼ਰੂਰ ਧੜਕਣ ਲੱਗ ਗਈ ਤੁਹਾਨੂੰ ਦੇਖ ਕੇ ਜਾਂ ਗੱਲਾਂ ਸੁਣ ਕੇ ਥੋੜ੍ਹਾ ਜਿਹਾ ਲੱਗਿਆ ਮੈਨੂੰ ਮਹਿਸੂਸ ਹੋਇਆ, ਕਿਉਂਕਿ ਸਾਥੀਓ ਇਹ ਲੱਗ ਰਿਹਾ ਸੀ ਆਪਾਂ ਨੂੰ, ਕਿਉਂਕਿ ਆਪਾਂ ਬੇਸਲ ਹੀ ਇੰਨੇ ਹੋ ਗਏ। ਜਦੋਂ ਹਰਮੀਤ ਸਿੰਘ ਢੀਂਡਸੇ ਵਾਲਾ ਕੇਸ ਹੁੰਦਾ, ਮੈਂ ਸਾਥੀਆਂ ਨੂੰ ਕਹਿ ਕੇ ਮੀਟਿੰਗ ਵੀ ਰਖਾਈ। ਜਿਹੜੀ ਤੁਸੀਂ ਉਹ ਮੀਟਿੰਗ ਕੀਤੀ, ਉਹ ਬਹੁਤੀ ਚੜ੍ਹਦੀ ਕਲਾ ਵਾਲੀ ਗੱਲ ਹੈ ਨਹੀਂ ਸੀ। ਆਪਦੇ ਮੋਢਿਆਂ ਤੇ ਉਹ ਗੱਲ ਹੰਢਾ ਕੇ ਆਇਆ, ਗੱਲ ਕੋਈ ਏਡੀ ਗੱਲ ਕੋਈ ਹੈ ਨਹੀਂ ਸੀ। ਜੇ ਆਪਾਂ ਲੜਾਈ ਲੜਦੇ ਨਾ ਦੋਵੇਂ ਜਥੇਬੰਦੀਆਂ ਇਕੱਠੇ ਹੋ ਕੇ, ਕੋਈ ਐਡੀ ਗੱਲ ਨਹੀਂ, ਬੜੀ ਲੜਾਈ ਲੜਨ ਵਾਲੀ ਸੀ ਉਹ। ਕਿਉਂਕਿ ਉਸ ਲੜਾਈ ਦੇ ਵਿੱਚ ਮੈਂ ਉਹ ਸਾਰਾ ਕੇਸ ਪੜ੍ਹਿਆ ਸੀ, ਮਾਮਲਾ ਸੀ ਉਹ ਕਿਉਂ ਵਾਪਰਿਆ ਉਹਦਾ ਵੀ ਕਾਰਨ ਆ। ਜਦੋਂ ਐਸਐਸਪੀ ਨੇ ਸਾਨੂੰ ਬੁਲਾਇਆ ਪਟਿਆਲੇ ਵਾਲੇ ਨੇ, ਤੇ ਬਹਿ ਕੇ ਉਹ ਡੀਐਸਪੀ ਨੂੰ ਲਾ ਲਿਆ।
ਮੈਂ ਦੋਵਾਂ ਨੂੰ ਇਹ ਸਾਰਾ ਕੇਸ ਵਾਚ ਕਰਕੇ, ਜਿਵੇਂ ਕਿ ਉਹ ਫਰੋਲ ਰਿਹਾ ਸੀ ਡੀਐਸਪੀ, ਮੈਂ ਉਹਨੂੰ ਇੱਕੋ ਲਫ਼ਜ਼ ਬੋਲਿਆ, ਮੈਂ ਕਿਹਾ ਡੀਐਸਪੀ ਸਾਹਿਬ, ਜਿਵੇਂ ਤੂੰ ਪਿੱਛਾ ਕਰ ਰਿਹਾ ਨਾ, ਤੇ ਪਿੱਛਾ ਤੇਰਾ ਫਿਰ ਅਸੀਂ ਵੀ ਕਰਾਂਗੇ, ਜਿੱਥੇ ਮਰਜ਼ੀ ਚੱਲ ਲਈਏ, ਜਿੱਥੇ ਤੇਰਾ ਦਿਲ ਕਰੇ, ਜੇ ਤੂੰ ਇਹ ਸਟੈਪ ਅੱਜ ਤੋਂ ਬਾਅਦ ਗਾਂਹ ਕਰ। ਉਹ ਇੰਨੀ ਗੱਲ ਕਹਿਣ ਦੇ ਉੱਤੇ ਦੋਵਾਂ ਨੇ, ਐਸਐਸਪੀ ਨੇ ਵੀ ਤੇ ਡੀਐਸਪੀ ਨੇ ਵੀ, ਉੱਥੇ ਕੇਸ ਨੂੰ ਬੰਦ ਕਰ। ਸਾਲ ਭਰ ਉਹ ਉੱਥੇ। ਉਹ ਤੋਂ ਬਾਅਦ ਅਚਾਨਕ ਬਦਲੀਆਂ ਹੋਈਆਂ, ਡੀਐਸਪੀ ਬਦਲ ਗਿਆ, ਐਸਐਸਪੀ ਬਦਲ ਗਿਆ, ਕਿਉਂਕਿ ਇਹ ਤਾਂ ਚਿੱਤ ਚੇਤੇ ਨਹੀਂ ਸੀ ਗੱਲ, ਸਹਿਜ ਸੁਭਾਅ ਉੱਠਿਆ ਤੇ ਇਹ ਕੰਮ ਹੋ।
ਇਧਰ ਦੇਖ ਕੇ ਦੇਖਿਓ, ਸਾਹਮਣੇ ਦੇਖਿਓ ਜੀ,
ਬਰਨਾਲੇ ਵਾਲਾ ਕਿੱਥੇ ਜੀ? ਬਰਨਾਲੇ ਵਾਲੇ ਆ ਜਾਓ ਭਾਈ।
ਸਾਹਮਣੇ ਦੇਖਿਓ ਜੀ,
ਕਰਮਜੀਤ। ਸਾਡੇ ਜੀ ਬਸ ਤਿੰਨ ਜ਼ਿਲ੍ਹਿਆਂ ਦੇ ਵਿੱਚ ਸਾਡੇ ਸਾਥੀ ਨੇ ਸਾਂਝੇ ਦੋ ਜ਼ਿਲ੍ਹੇ ਬਣੇ ਨੇ ਤਾਂ ਕਰਕੇ।
ਸਾਹਮਣੇ ਦੇਖਿਓ, ਸਾਹਮਣੇ ਸਾਹਮਣੇ।
ਪ੍ਰਧਾਨ ਜੀ ਅੰਦਰ ਜੀ।
ਲਓ ਜੀ, ਕੈਮਰਾ ਉਤਾਰ ਦਿਓ ਉਹਨਾਂ ਨੂੰ।
ਆਜੋ ਆਜੋ, ਹੋ ਰਹਾ ਨਾ ਬਸ। ਇਹ ਦੇਖਿਓ, ਸਾਹਮਣੇ ਦੇਖਿਓ,
ਭਾਈ ਥੋੜਾ ਪਿੱਛੇ ਨੂੰ ਹੋ ਜਾਓ ਕੰਧ ਵਾਲੇ ਪਾਸੇ ਨੂੰ।
ਇੱਧਰ ਦੇਖਿਓ, ਸਾਹਮਣੇ
ਇੱਕ ਮਿੰਟ ਜੀ, ਇੱਕ ਮਿੰਟ ਜੀ।
ਸਾਹਮਣੇ ਦੇਖਿਓ, ਸਾਹਮਣੇ।
ਠੀਕ ਹੈ ਜੀ।
ਨਹੀਂ ਆ ਗਈ।
ਇੱਕ ਮਿੰਟ ਜੀ, ਇੱਕ ਮਿੰਟ ਬਾਈ ਜੀ, ਇੱਕ ਮਿੰਟ। ਹਾਂਜੀ ਹਾਂਜੀ ਪ੍ਰਧਾਨ ਜੀ।
ਠੀਕ ਹੈ ਜੀ, ਠੀਕ ਹੈ ਜੀ। ਆਜੋ ਭਾਈ, ਨਾਲ ਆਜੋ। ਥੋੜਾ ਪਿੱਛੇ ਹੋਈਏ ਭਾਈ, ਥੋੜਾ ਪਿੱਛੇ ਹੋਈਏ।
ਕੰਧ ਵਾਲੇ ਪਾਸੇ ਹੋ ਜਾਓ ਜੀ। ਹਾਂਜੀ
ਇਹ ਸਾਹਮਣੇ ਦੇਖਿਓ।
ਹਾਂਜੀ ਪ੍ਰਧਾਨ ਜੀ।
ਠੀਕ ਹੈ ਜੀ। ਸਾਹਮਣੇ ਦੇਖਿਓ, ਸਾਹਮਣੇ ਜੀ। ਮੋਬਾਈਲ ਪਿੱਛੇ ਕਰੋ। ਠੀਕ ਹੈ ਜੀ।
ਬਾਜਵਾ ਸਾਹਿਬ, ਤੁਸੀਂ ਵੀ ਆ ਜਾਓ, ਆ ਜਾਓ। ਪੰਨੂ ਸਾਹਿਬ, ਜਸਵੀਰ ਜੀ ਆ ਜਾਓ।
ਪ੍ਰਧਾਨ ਜੀ।
ਬਸ ਇਹਨਾਂ ਕੀ ਪਿੱਛੇ ਕਰੋ ਮੋਬਾਈਲ, ਪਿੱਛੇ ਕਰੋ ਭਾਈ, ਥੋੜਾ ਨਾਲ ਹੋ ਜਾਓ। ਇਹ ਦੇਖਿਓ, ਸਾਹਮਣੇ ਦੇਖਿਓ ਜੀ। ਇਹ ਦੇਖਿਓ, ਸਾਹਮਣੇ ਦੇਖਿਓ ਜੀ।
ਬਾਈ ਜੀ, ਬਾਈ ਜੀ, ਹਾਂਜੀ। ਇਹ ਸਾਰੇ ਹੋ ਗਏ, ਸਾਰੇ ਬੁਲਾ ਲਓ ਥੋੜਾ ਹੀ। ਅੱਛਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਓਂਕਾਰ ਨੇ ਪਹਿਲਾਂ ਪ੍ਰੋਮਿਸ ਕੀਤਾ, ਬਿਨਾਂ ਇਹਨਾਂ ਨੂੰ ਜ਼ੀਰੋ ਵੇਚਤੀਆਂ।
ਠੀਕ ਹੈ ਜੀ।
ਦੇਖਿਓ ਜੀ, ਇੱਕ ਮਿੰਟ ਜੀ। ਬਾਈ ਜੀ, ਥੋੜਾ ਥੋੜਾ ਸਾਰੇ ਵੀਰ ਪਿੱਛੇ ਨੂੰ ਹੋ ਜਾਓ, ਥੋੜਾ ਥੋੜਾ ਇਧਰੋਂ ਵੀ ਜੀ। ਠੀਕ ਹੈ ਜੀ। ਓਕੇ, ਥੋੜੀ ਚੁਕਾਈ ਦਿਓ ਬਾਈ ਜੀ।
ਲਓ ਸਰ, ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕ ਹੈ ਜੀ, ਪਰਮਾਤਮਾ ਤੁਹਾਨੂੰ।
ਅੱਜ ਮੇਰੀ ਵਿਸ਼ੇਸ਼ ਜਿਹੜੀ ਮੀਟਿੰਗ ਕੀਤੀ ਗਈ ਹੈ, ਕੀ ਮਕਸਦ ਸੀ? ਪਰਪਸ?
ਅੱਜ ਅਸੀਂ ਸਭ ਤੋਂ ਪਹਿਲਾਂ ਸਾਡੇ ਮਾਨਯੋਗ ਮਾਲ ਮੰਤਰੀ ਸ਼੍ਰੀ ਹਰਦੀਪ ਸਿੰਘ ਜੀ ਮੁੰਡੀਆਂ, ਸਾਡੇ additional chief secretary Anurag Verma ji I A S ਔਰ ਸਾਡੇ ਡਾਇਰੈਕਟਰ ਲੈਂਡ ਰਿਕਾਰਡ ਪਰਮਵੀਰ ਸਿੰਘ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਥੇਬੰਦੀ ਵੱਲੋਂ ਕਿ ਸਾਡੇ ਸੋਲਾਂ ਕਾਨੂੰਗੋ ਸਾਹਿਬਾਨ ਨੂੰ ਪਦਉੰਨਤ ਕਰਕੇ ਨਾਇਬ ਤਹਿਸੀਲਦਾਰ ਬਣਾਇਆ ਗਿਆ। ਉਹਦਾ ਅੱਜ ਸਾਡੇ ਜਿਹੜੇ ਸੋਲਾਂ ਸਾਡੇ ਕਾਨੂੰਗੋ ਸਾਹਿਬਾਨ ਜਿਹੜੇ ਸਾਡੇ ਪਦਉੰਨਤ ਹੋਏ ਨੇ, ਜਿਹਦੇ ਵਿੱਚ ਸਾਡੇ ਓਂਕਾਰ ਸਿੰਘ ਜੀ ਜੋ ਸਾਬਕਾ ਸੂਬਾ ਜਨਰਲ ਸਕੱਤਰ, ਜਸਪਾਲ ਸਿੰਘ ਸਿੱਧੂ ਸਾਡੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਪੰਜਾਬ ਮੋਗਾ ਤੋਂ ਔਰ ਸਾਡੇ ਹੋਰ ਅਹੁਦੇਦਾਰ, ਉਹਨਾਂ ਦਾ ਅੱਜ ਅਸੀਂ ਜਥੇਬੰਦੀ ਵੱਲੋਂ ਸਨਮਾਨ ਕੀਤਾ, ਕਿਉਂਕਿ ਲੰਮਾ ਸਮਾਂ ਉਹਨਾਂ ਨੇ ਸਾਡੇ ਪਟਵਾਰ ਯੂਨੀਅਨ ਦੇ ਵਿੱਚ ਤੇ ਕਾਨੂੰਗੋ ਯੂਨੀਅਨ ਦੇ ਵਿੱਚ ਸੇਵਾਵਾਂ ਨਿਭਾਈਆਂ ਨੇ ਤੇ ਉਹਨਾਂ ਨੂੰ ਆਉਣ ਵਾਲੀ ਜਿਹੜੀ ਉਹਨਾਂ ਦੀ ਪੋਸਟਿੰਗ ਆ ਨਾਇਬ ਤਹਿਸੀਲਦਾਰ ਦੇ, ਉਹਦੇ ਵਾਸਤੇ ਸ਼ੁਭ ਕਾਮਨਾਵਾਂ ਦਿੱਤੀਆਂ ਨੇ ਤੇ ਸਰਕਾਰ ਦਾ ਧੰਨਵਾਦ ਕੀਤਾ ਕਿ ਉਹਨਾਂ ਦੀ ਬੜੀ ਪ੍ਰਮੋਸ਼ਨ ਵਧੀਆ ਤਰੀਕੇ ਨਾਲ ਹੋਈ ਆ। ਔਰ ਸਰਕਾਰ ਤੋਂ ਆਸ ਕਰਦੇ ਹਾਂ ਕਿ ਜਿਹੜੀਆਂ ਹੁਣ ਕਾਨੂੰਗੋ ਦੀਆਂ ਖਾਲੀ ਅਸਾਮੀਆਂ ਨੇ, ਉਹਦੇ ਤੇ ਪਟਵਾਰੀਆਂ ਦੀ ਪ੍ਰਮੋਸ਼ਨ ਕੀਤੀ ਜਾਵੇ ਔਰ ਜਿਹੜੀਆਂ ਰਹਿੰਦੀਆਂ ਨਾਇਬ ਤਹਿਸੀਲਦਾਰ ਦੀਆਂ ਖਾਲੀ ਅਸਾਮੀਆਂ ਨੇ, ਉਹਦੇ ਤੇ ਵੀ ਪ੍ਰਮੋਸ਼ਨਾਂ ਜਲਦ ਕੀਤੀਆਂ ਜਾਣ ਤਾਂ ਤਾਂ ਜੋ ਲੋਕਾਂ ਨੂੰ ਜਿਹੜੇ ਕੰਮ ਨੇ ਉਹ ਸਮੇਂ ਸਿਰ ਹੋ ਸਕਣ। ਔਰ ਜਿਹੜੇ ਸਾਡਾ ਸਰਕਾਰ ਦੇ ਪਾਸ ਡੀਏ ਦਾ ਜਿਹੜਾ ਮਸਲਾ, ਸਾਡਾ ਸੋਲਾਂ ਪਰਸੈਂਟ ਡੀਏ ਬਕਾਇਆ, ਉਹਦੇ ਵਾਸਤੇ ਵੀ ਅਪੀਲ ਕਰਦੇ ਹਾਂ ਤੇ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਵਾਸਤੇ ਵੀ ਅਪੀਲ ਕਰਦੇ ਹਾਂ। ਜਿਹੜੇ ਮਸਲੇ ਸਾਡੇ ਹੱਲ ਹੋਏ ਨੇ, ਉਹਦੇ ਵਾਸਤੇ ਸਰਕਾਰ ਦਾ ਧੰਨਵਾਦ ਕਰਦੇ ਹਾਂ। ਤੇ ਇਹ ਸਾਡੀ ਅੱਜ ਵਿਸ਼ੇਸ਼ ਸਨਮਾਨ ਵਾਸਤੇ ਮੀਟਿੰਗ ਰੱਖੀ ਗਈ ਸੀ, ਜਿਹੜੀ ਕਿ ਬੱਚਤ ਭਵਨ ਲੁਧਿਆਣਾ ਵਿਖੇ ਜ਼ਿਲ੍ਹਾ ਬਾਡੀ ਲੁਧਿਆਣਾ ਜਸਵੀਰ ਸਿੰਘ ਜੱਸੀ ਉਹਨਾਂ ਵੱਲੋਂ ਸਾਰਾ ਮੀਟਿੰਗ ਦਾ ਪ੍ਰਬੰਧ ਕੀਤਾ ਗਿਆ ਸੀ।
ਕੋਈ ਸਰਕਾਰ ਨਾਲ ਕੋਈ ਗਿਲਾ ਸ਼ਿਕਵਾ ਹੋਵੇ ਜਾਂ ਦੱਸ ਦਿਓ।
ਦੇਖੋ, ਸਰਕਾਰ ਦਾ ਅਸੀਂ ਤਾਂ ਮਤਲਬ ਧੰਨਵਾਦ ਕੀਤਾ ਕਿ ਸਾਡੀਆਂ ਜਿਹੜੀਆਂ ਪ੍ਰਮੋਸ਼ਨਾਂ ਹੋਈਆਂ ਨੇ, ਵਧੀਆ ਤਰੀਕੇ ਨਾਲ ਹੋਈਆਂ ਨੇ। ਜਿਹੜੀਆਂ ਅ, ਰਹਿੰਦੀਆਂ ਮੰਗਾਂ ਨੇ, ਉਹਦੇ ਤੇ ਵੀ ਉਦੋਂ ਸਾਡੀ ਹਰਦੀਪ ਸਿੰਘ ਮੁੰਡੀਆਂ ਜੀ ਨਾਲ ਪੰਜਾਬ ਭਵਨ ਵਿਖੇ ਦੋ ਫਰਵਰੀ ਨੂੰ ਮੀਟਿੰਗ ਹੋਈ ਆ। ਉਹਦੇ ਤੇ ਵੀ ਉਹਨਾਂ ਨੇ ਪੋਜ਼ਿਟਿਵ ਰਿਸਪੌਂਸ ਦਿੱਤਾ, ਕਿਉਂਕਿ ਉਹ ਜ਼ਿਲ੍ਹਾ ਲੁਧਿਆਣਾ ਨਾਲ ਸੰਬੰਧਿਤ ਰੱਖਦੇ ਨੇ, ਸਾਹਨੇਵਾਲ ਤੋਂ ਨੇ, ਐਮਐਲਏ ਨੇ। ਉਹਨਾਂ ਨੂੰ ਪਤਾ ਕਿ ਗਰਾਊਂਡ ਦੇ ਉੱਪਰ ਜਿਹੜਾ ਹੈਗਾ ਪਟਵਾਰੀ ਕਾਨੂੰਗੋ ਬੜਾ ਅਹਿਮ ਕੰਮ ਕਰਦੇ ਨੇ ਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਨੇ, ਸ਼ਹਿਰੀਕਰਨ ਹੋਣ ਨਾਲ ਕੰਮ ਵੀ ਵਧਿਆ, ਉਹ ਸਾਰੀਆਂ ਮੁਸ਼ਕਲਾਂ ਉਹਨਾਂ ਦੇ ਧਿਆਨ 'ਚ ਲਿਆਂਦੀਆਂ ਨੇ ਤੇ ਸਟੈਪ ਬਾਈ ਸਟੈਪ ਹੱਲ ਹੋਣਗੀਆਂ। ਅਸੀਂ ਸਰਕਾਰ ਤੋਂ ਹੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੰਨੇ ਅਸੀਂ ਘੱਟ ਗਿਣਤੀ ਦੇ ਵਿੱਚ ਅਸੀਂ ਤਨਦੇਹੀ ਨਾਲ ਕੰਮ ਕਰ ਰਹੇ ਹਾਂ, ਪਰ ਕੰਮ ਦੀ ਬਹੁਤਾਤ ਹੋਣ ਕਰਕੇ ਜਿਹੜੀਆਂ ਸਾਡੀਆਂ ਖਾਲੀ ਅਸਾਮੀਆਂ ਨੇ, ਕਿਉਂਕਿ ਕਾਨੂੰਗੋ ਦੀ ਬੜੀ ਅਸਾਮੀ ਅਹਿਮ ਆ, ਕਾਨੂੰਗੋ ਦੀਆਂ ਅੱਜ ਤਕਰੀਬਨ ਪੰਜਾਬ ਦੇ ਵਿੱਚ ਸਵਾ ਤਿੰਨ ਸੌ ਪੋਸਟ ਖਾਲੀ ਹੋ ਗਈ, ਉਹ ਜ਼ਰੂਰ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ ਔਰ ਪੋਸਟਾਂ ਘਟਾਉਣ ਦੀ ਬਜਾਏ ਵਧਾਈਆਂ ਜਾਣ। ਪਿੱਛੇ ਪਟਵਾਰੀਆਂ ਦੇ ਪੋਸਟਾਂ ਕੁਝ ਘਟਾ ਦਿੱਤੀਆਂ ਸੀਗੀਆਂ, ਉਹ ਕਿਰਪਾ ਕਰਕੇ ਬੇਨਤੀ ਆ ਕਿ ਸ਼ਹਿਰੀਕਰਨ ਹੋਇਆ, ਕੰਮ ਵਧਿਆ, ਪਟਵਾਰੀ ਕਾਨੂੰਗੋ ਦੀਆਂ ਹੋਰ ਪੋਸਟਾਂ ਵਧਾ ਕੇ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਜਿਹੜਾ ਸਨਮਾਨ ਮਿਲਿਆ ਗਿਆ?
ਅੱਜ ਮੈਂ ਜਥੇਬੰਦੀ ਦਾ, ਖਾਸ ਕਰਕੇ ਸੂਬਾ ਪ੍ਰਧਾਨ ਹਰਵੀਰ ਸਿੰਘ ਢੀਂਡਸਾ ਜੀ, ਮੋਹਨ ਸਿੰਘ ਭੇਟਪੁਰਾ ਜੀ, ਸਾਡੀ ਬਾਕੀ ਜਥੇਬੰਦੀ ਦੇ ਅਹੁਦੇਦਾਰ ਸਾਹਿਬਾਨ, ਮੈਂ ਖਾਸ ਤੌਰ ਤੇ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਦੀ ਮਿਹਨਤ ਸਦਕਾ, ਜਥੇਬੰਦੀਆਂ ਦੀ ਅਹ, ਮਿਹਨਤ ਮਿਹਨਤ ਸਦਕਾ ਸਾਨੂੰ ਮਤਲਬ ਬਤੌਰ ਮੈਸੇਂਜਰ ਪ੍ਰਮੋਟ ਕੀਤਾ ਗਿਆ ਹੈ। ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ ਕਿ ਜੇ ਜਿਹੜਾ ਇਹ ਸਮੇਂ ਸਿਰ ਪਦਉੰਨਤੀਆਂ ਹੋਈਆਂ ਹਨ। ਮੈਂ ਆਪਣੇ ਵੱਲੋਂ ਔਰ ਆਪਣੀ ਜਥੇਬੰਦੀ ਵੱਲੋਂ ਮਾਨਯੋਗ ਵਿੱਤ ਕਮਿਸ਼ਨਰ ਮਾਲ ਜੀ ਅਤੇ ਹਰਦੀਪ ਮੁੰਡੀਆ ਜੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ।